ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਇੱਕ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਤੇ ਸਭ ਤੋਂ ਪਹਿਲਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨਾਲ ਬਣੇ ਰਹੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਇਹਦੇ ਵਿੱਚ ਜੀ ਆਪਾਂ ਇੱਕ ਨਵੀਂ ਤਰੀਕਾ ਦੱਸਣ ਜਾ ਰਹੇ ਹਾਂਗੇ ਤੁਹਾਨੂੰ। ਜਿਵੇਂ ਕਿ ਜੀ ਹੁਣ ਘਰ ਵਿੱਚ ਭੈਣਾਂ ਨਾ ਕੱਪੜੇ ਸਿਲਾਈ ਕਰਦੀਆਂ ਨੇਗੀਆਂ ਤੇ ਉਹਨਾਂ ਨੂੰ ਜੀ ਸਭ ਤੋਂ ਵੱਧ ਦੇਖੋ ਕੈਂਚੀਆਂ ਦੀ ਲੋੜ ਪੈਂਦੀ ਹੈ। ਆਹ ਆਪਣੀ ਕੈਂਚੀ ਨੂੰ ਪੂਰੀ ਜਰ ਲੱਗੀ ਪਈ ਹੈ ਜੀ। ਆਹ ਦੇਖੋ, ਇਹਨੂੰ ਵੀ ਦੇਖ ਸਕਦੇ ਹੋ। ਆਹ ਦੇਖੋ, ਐਂ ਜਰ ਲੱਗ ਜਾਂਦੀ ਹੈ ਜੀ ਇਹਨਾਂ ਨੂੰ। ਤੇ ਆਪਾਂ ਚਾਕੂ ਵੀ ਰਸੋਈ ਘਰ 'ਚ ਵਰਤਦੇ ਹਾਂ, ਇਹ ਵੀ ਜੀ ਤਿੱਖੇ ਨਹੀਂ ਰਹਿੰਦੇ ਹਨਾ, ਐਂ ਜਰ ਜਿਹੀ ਨਾਲ ਹੋ ਜਾਂਦੇ ਨੇ ਕਾਲੇ। ਅੱਜ ਇਹਦੇ ਬਾਰੇ ਦੱਸਾਂਗੇ ਵੀ ਆਪਾਂ ਇਹਨੂੰ ਜੀ ਕਿਵੇਂ ਤਿੱਖਾ ਕਰਨਾ ਤੇ ਕਿਵੇਂ ਇਹਨਾਂ ਦੀ ਜਰ ਲਾਉਣੀ ਹੈ ਜੀ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਕਰਕੇ ਪਲੀਜ਼ ਨਾ ਦੇਖਿਓ, ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਦਾ ਜਿਹੜਾ ਚੰਗੀ ਤਰ੍ਹਾਂ ਪਤਾ ਲੱਗ ਸਕੇ ਜੀ। ਹੁਣ ਜੀ ਆਪਾਂ ਇਹਦੇ ਬਾਰੇ ਦੱਸਾਂਗੇ ਵੀ ਆਪਾਂ ਕਿਹੜੀਆਂ ਚੀਜ਼ਾਂ ਵਰਤ ਕੇ ਜੀ ਇਹਨਾਂ ਦੀ ਜਰ ਲਾਉਣੀ ਹੈਗੀ ਤੇ ਜੀ ਆਪਾਂ ਇਹਨੂੰ ਚਮਕ ਦੇਣੀ ਹੈ ਕੈਂਚੀ ਨੂੰ ਜੀ। ਜਿਵੇਂ ਜੀ ਹੁਣ ਆਹ ਆਪਣੀ ਕੈਂਚੀ ਹੈਗੀ, ਆਹ ਆਪਾਂ ਇੱਕ ਐਕਸਟਰਾ ਕੋਈ ਵੀ ਕੱਪੜਾ ਲੈ ਲਓ ਹਨਾ। ਜਿਵੇਂ ਆਹ ਦੇਖੋ ਜੀ, ਇਹ ਤੇ ਹੁਣ ਇਹ ਚੱਲਦੀ ਨਹੀਂ ਜੀ ਹਨਾ, ਐ ਟੱਕ ਜੇ ਪਾਉਂਦੀ ਹੈ ਜੀ ਹਨਾ, ਤਿੱਖੀ ਘੱਟ ਹੈਗੀ ਤੇ ਇਹਨੂੰ ਤਿੱਖੀ ਕਰਕੇ ਦਿਖਾਵਾਂਗੇ ਜੀ। ਹੁਣ ਜਿਹੜੀ ਆਪਾਂ ਚੀਜ਼ ਵਰਤ ਰਹੇ ਹਾਂ ਉਹਦੇ ਬਾਰੇ ਦੱਸਦੇ ਹਾਂ ਵੀ ਆਪਾਂ ਇਹਨੂੰ ਕਿਵੇਂ ਸਭ ਤੋਂ ਪਹਿਲਾਂ ਜੀ ਇਹਦੀ ਜਰ ਲਾਹਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇਹ ਕੈਂਚੀ ਚੱਕੀ ਆ, ਹੁਣ ਇਹਦੀ ਜਰ ਲਾਹਾਂਗੇ ਜੀ। ਇਹਦੇ ਲਈ ਚਾਹੀਦਾ ਜੀ ਆਪਾਂ ਨੂੰ ਇੱਕ ਰੇਗ ਮਾਰਗ। ਇਹ ਤਾਂ ਆਮ ਹੁਣ ਜਿਵੇਂ ਆਪਣੇ ਗੇਟ ਗੂਟ ਸਾਫ਼ ਕਰਦੇ ਜੀ ਮਿਲ ਵੀ ਜਾਂਦਾ ਹੈਗਾ, ਕਿਤੋਂ ਮਰਜ਼ੀ ਲੈ ਲਓ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਜੀ ਇਹਦੀ ਜਰ ਲਾਹਾਂਗੇ। ਜਰ ਕਿਵੇਂ ਲਾਹੁਣੀ ਹੈ ਜੀ, ਇਹਨੂੰ ਆਪਾਂ ਇਹਦੇ ਨਾਲ ਰਗੜਨਾ। ਕੈਂਚੀਆਂ ਦੀ ਜੀ ਦੇਖੋ ਆਪਾਂ ਨੂੰ ਸਭ ਤੋਂ ਵੱਧ ਲੋੜ ਪੈਂਦੀ ਹੈਗੀ। ਆਹ ਦੇਖੋ ਜੀ, ਹੁਣ ਆਪਣੀ ਜਰ ਜਿਹੜੀ ਹੈ ਲਹੀ ਜਾਂਦੀ ਹੈ ਕੈਂਚੀ ਤੋਂ। ਇਸੇ ਤਰ੍ਹਾਂ ਜੀ ਆਪਾਂ ਇੱਧਰੋਂ ਚੰਗੀ ਤਰ੍ਹਾਂ ਇਹਦੀ ਕੈਂਚੀ ਦੀ ਜਰ ਲਾਉਣੀ ਹੈ ਜੀ। ਰੇਗ ਮਾਰਗ ਹੈ ਜਿਹੜਾ ਆਪਾਂ ਐਂ ਘਸਾਉਣਾ ਜੀ, ਨਹੀਂ ਦੰਦੇ ਪੈ ਜਾਣਗੇ ਆਪਣੇ। ਆਹ ਦੇਖੋ ਜੀ, ਇੱਧਰਲੀ ਸਾਈਡੋਂ ਚੰਗੀ ਤਰ੍ਹਾਂ ਜੀ ਆਪਾਂ ਨੇ ਐਂ ਰਗੜਨਾ, ਦੰਦੇ ਨਹੀਂ ਬਸ ਪੈਣ ਦੇਣੇ ਜੀ ਆਪਾਂ ਨੇ। ਪਹਿਲਾਂ ਥੋੜ੍ਹੀ ਜਿਹੀ ਜਰ ਹੈ ਜਿਹੜੀ ਜੀ ਆਪਾਂ ਇਸ ਤਰ੍ਹਾਂ ਲਾਹਾਂਗੇ ਚੰਗੀ ਤਰ੍ਹਾਂ ਜੀ, ਇਹਨੂੰ ਆਪਾਂ ਜਰ ਲਾ ਲੈਣੀ ਹੈਗੀ। ਪਹਿਲਾਂ ਆਪਾਂ ਇੱਕ ਕੈਂਚੀ ਕਰਕੇ ਦਿਖਾਉਣੇ ਆ ਜੀ ਤੁਹਾਨੂੰ। ਆਹ ਦੇਖੋ ਜੀ, ਸਾਰੀ ਜਰ ਦੇਖੋ ਕਿੰਨੀ ਐ ਲਈ ਹੈਗੀ, ਦਿਖੇ ਰਹੀ ਹੈਗੀ। ਸਾਰੀ ਜਰ ਜੀ ਆਪਾਂ ਇਸ ਤਰ੍ਹਾਂ ਲਾ ਲੈਣੀ ਹੈਗੀ। ਉਸ ਤੋਂ ਬਾਅਦ ਜੀ ਜਿਹੜਾ ਆਪਾਂ ਹੁਣ ਦੂਸਰਾ ਤਰੀਕਾ ਦੱਸਾਂਗੇ ਵੀ ਇਸ ਤੋਂ ਬਾਅਦ ਜੀ ਜਿਹੜਾ ਆਪਾਂ ਦੂਸਰੀ ਚੀਜ਼ ਦੱਸਾਂਗੇ ਨਾ ਵੀ ਉਹ ਆਪਾਂ ਨੇ ਕੀ ਵਰਤਣੀ ਆ, ਉਹਦੇ ਬਾਰੇ ਦੱਸ ਦਿਆਂਗੇ। ਅਗਲੀ ਚੀਜ਼ ਹੈ ਜਿਹੜੀ ਜੀ ਆਪਾਂ ਹਾਰਪਿਕ ਵਰਤਾਂਗੇ। ਇੱਕ ਆਪਾਂ ਨੇ ਬਰੱਸ਼ ਲੈਣਾ ਹੈਗਾ। ਹੁਣ ਜੀ ਆਪਾਂ ਇੱਥੋਂ ਇਹਨੂੰ ਲਗਾਵਾਂਗੇ। ਆਹ ਦੇਖੋ, ਐਂ ਜੀ ਆਪਾਂ ਨੇ ਹਾਰਪਿਕ ਆ ਜਿਹੜਾ ਲਗਾ ਲੈਣਾ। ਹੁਣ ਆਪਾਂ ਕੋਈ ਵੀ ਐਕਸਟਰਾ ਬਰੱਸ਼ ਲੈ ਲੈਣਾ ਜੀ, ਉਹਦੇ ਨਾਲ ਆਪਾਂ ਐ ਮਲਾਂਗੇ ਇਹਨੂੰ ਚੰਗੀ ਤਰ੍ਹਾਂ ਜੀ, ਤਾਂ ਜੋ ਜਿਹੜੀ ਸਾਰੀ ਕਾਲਸ ਜੀ ਪੱਟੀ ਜਾਵੇ।
ਆਹ ਦੇਖੋ ਜੀ, ਕਿੰਨੀ ਦੇਖੋ ਮੈਲ ਲਹਿ ਰਹੀ ਹੈਗੀ ਜਰ ਜੀ। ਐਂ ਇਸੇ ਤਰ੍ਹਾਂ ਇੱਧਰ ਲਗਾ ਲੈਣੀ ਹੈ ਜੀ ਆਪਾਂ ਨੇ। ਇੱਧਰ ਵੀ ਆਪਾਂ ਨੇ ਹਾਰਪਿਕ ਲਗਾ ਲੈਣਾ ਜੀ। ਇੱਧਰ ਤਾਂ ਜੀ ਆਹ ਪਿੱਤਲ ਦੇ ਮੁੱਠੇ ਆ ਗਏ, ਇੱਥੇ ਤਾਂ ਕੋਈ ਲੋੜ ਨਹੀਂ ਆਪਾਂ ਨੂੰ, ਜਰ ਜੀ ਆ ਜ਼ਿਆਦਾਤਰ ਇੱਥੇ ਹੀ ਲੱਗਦੀ ਹੈਗੀ। ਆ ਦੇਖੋ ਜੀ, ਇੱਥੇ ਜੀ ਆਪਾਂ ਨੇ ਕੱਪੜਾ ਤਾਂ ਨਹੀਂ ਵਿਛਾਇਆ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਵੀ ਦੇਖੋ ਕਿੰਨੀ ਹਨਾ ਜਰ ਨਿਕਲਦੀ ਹੈਗੀ। ਇਹ ਆਪਾਂ ਜੀ ਇੱਕ ਲੈਦਰ ਦਾ ਮੈਟ ਜਿਹਾ ਲੈ ਲਿਆ ਸੀਗਾ, ਇਹ ਸਾਰੀ ਉਹ ਤੇ ਲੈਂਦੀ ਹੈ ਜੀ। ਦੇਖੋ ਜੀ ਕਿੰਨੀ ਆਪਣੀ ਜਿਹੜੀ ਜਰ ਲੈ ਗਈ। ਇੱਕ ਜੀ ਚਾਹੇ ਆਪਾਂ ਹੁਣ ਇਹ ਲਗਾਉਣ ਤੋਂ ਬਾਅਦ ਜੀ ਸਟੀਲ ਬਰੱਸ਼ ਵੀ ਵਰਤ ਸਕਦੇ ਆਂਗੇ, ਜਿਹਨੂੰ ਸਟੀਲ ਬੂਲ ਵੀ ਕਹਿੰਦੇ ਨੇਗੇ। ਆਹ ਦੇਖੋ ਜੀ, ਇਹਦੇ ਨਾਲ ਐਂ ਵੀ ਚੰਗੀ ਤਰ੍ਹਾਂ ਰਗੜਿਆ ਜਾਂਦਾ ਇਹਦੇ ਨਾਲ ਵੀ ਜੀ। ਇਸ ਤਰ੍ਹਾਂ ਜੀ ਘਰ ਵਿੱਚ ਆਪਣੀ ਬਾਹਲੀ ਕੋਈ ਮਿਹਨਤ ਵੀ ਨਹੀਂ ਲੱਗਦੀ ਇਹਨਾਂ ਤੇ, ਕੈਂਚੀਆਂ ਆਪਾਂ ਘਰ ਵਿੱਚ ਹੀ ਸਾਫ਼ ਕਰ ਸਕਦੇ ਹਾਂ ਜੀ। ਇਹ ਜੀ ਚਾਹੇ ਆਪਾਂ ਗਲਵਜ਼ ਵੀ ਲੈ ਸਕਦੇ ਆਂਗੇ, ਕਈ ਵਾਰ ਆਪਾਂ ਨੂੰ ਐ ਹੁੰਦਾ ਵੀ ਹੱਥ ਤੇ ਹਨਾ ਥੋੜ੍ਹਾ ਜਿਹਾ ਲੱਗਣ ਜੇ ਲੱਗ ਜਾਂਦਾ ਹੈਗਾ। ਇਸ ਤਰ੍ਹਾਂ ਜੀ ਆਪਾਂ ਘਰ ਵਿੱਚ ਹੀ ਜਿਹੜੀਆਂ ਕੈਂਚੀਆਂ ਤਿੱਖੀਆਂ ਕਰ ਸਕਦੇ ਹਾਂ। ਇਹ ਤੇ ਜੀ ਇੰਨੇ ਲਾਤਾ ਆਪਾਂ ਨੇ। ਹੁਣ ਜਿਹੜਾ ਇੱਕ ਆਪਾਂ ਲੋਹੇ ਦਾ ਚਾਕੂ ਲਿਆ ਗਾ, ਇਹ ਤੇ ਵੀ ਪਹਿਲਾਂ ਆਪਾਂ ਜਰ ਲਾਹਾਂਗੇ ਜੀ ਇਹਦੀ। ਜਰ ਦੇਖੋ ਜੀ ਕਿਵੇਂ ਲਹਿ ਰਹੀ ਹੈ। ਇਸ ਤਰ੍ਹਾਂ ਜੀ ਚਾਕੂ ਤੇ ਆਪਾਂ ਕੈਂਚੀਆਂ ਘਰ ਵਿੱਚ ਤਿੱਖੀਆਂ ਕਰ ਸਕਦੇ ਹਾਂ। ਆਹ ਦੇਖੋ ਜੀ, ਦੇਖੋ ਕਿੰਨਾ ਸੋਹਣਾ ਇਹ ਵੀ ਹੋ ਗਿਆ। ਆਹ ਜਿਹੜੀ ਹੈਗੀ ਕੈਂਚੀ ਜੀ, ਇਹ ਤੇ ਵੀ ਆਪਾਂ ਐਂ ਲਗਾਉਣਾ। ਪਹਿਲਾਂ ਆਪਾਂ ਰੇਗ ਮਾਰਗਾ ਜਿਹੜਾ ਇਹ ਫੇਰ ਲੈਣਾ। ਚੰਗੀ ਤਰ੍ਹਾਂ ਜੀ ਐਂ ਲਾਹ ਲੈਣਾ ਆਪਾਂ ਨੇ ਜਰ ਜਿਹੜੀ ਹੈ। ਆਹ ਦੇਖੋ ਜੀ ਫਿਰ ਵੀ ਕਿੰਨੀ ਲਹਿ ਗਈ। ਹੁਣ ਜਿਹੜੀ ਇਹਨਾਂ ਤੇ ਜੀ ਮਾੜੀ ਮੋਟੀ ਰਹਿ ਗਈ, ਇਹ ਆਪਾਂ ਹਾਰਪਿਕ ਨਾਲ ਲਾ ਕੇ ਜੀ ਫੇਰ ਲਾਹਾਂਗੇ, ਦੋਨਾਂ ਤੇ ਲਾ ਲੈਣੇ ਆ।
ਆਹ ਦੇਖੋ ਜੀ, ਚੰਗੀ ਤਰ੍ਹਾਂ ਇਹਨੂੰ ਇਹਦੇ ਨਾਲ ਲਾ ਲੈਣਾ। ਇਹ ਚਾਹੇ ਆਪਾਂ ਸਟੀਲ ਬੂਲ ਲੈ ਲਓ ਜੀ, ਹਨਾ, ਉਹਦੇ ਨਾਲ ਆਪਾਂ ਇਹਨੂੰ ਮਲਾਂਗੇ। ਇਹ ਚੰਗੀ ਤਰ੍ਹਾਂ ਜੀ ਲਾਹ ਦਿੰਦਾ ਜਰ ਜਿਹੜੀ ਹੁੰਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਘੱਟ ਹੀ ਸਮੇਂ ਵਿੱਚ ਘਰ ਵਿੱਚ ਚਾਕੂ ਤੇ ਕੈਂਚੀਆਂ ਤਿੱਖੀਆਂ ਕਰ ਸਕਦੇ ਹਾਂ ਜੀ। ਹਾਂ, ਇਹ ਪਏ ਪਏ ਕਾਲੇ ਹੋ ਜਾਂਦੇ ਨੇ ਜੀ, ਇਹਨਾਂ ਨੂੰ ਜੰਗਾਲ ਲੱਗ ਜਾਂਦੀ ਹੈ ਕੈਂਚੀਆਂ ਨੂੰ ਵੀ ਜੀ, ਚਾਕੂਆਂ ਨੂੰ ਵੀ। ਆਹ ਦੇਖੋ ਜੀ, ਕਿੰਨਾ ਦੇਖੋ ਫਰਕ ਪੈ ਗਿਆ। ਇਸ ਤਰ੍ਹਾਂ ਜੀ ਆਪਾਂ ਇਧਰੋਂ ਲਾਹਾਂਗੇ। ਕਿੰਨਾ ਕੁ ਟਾਈਮ ਲੱਗਿਆ ਜੀ, ਦੇਖੋ ਆਪਣੀ ਕੈਂਚੀਆਂ ਜਿਹੜੀਆਂ ਸਾਫ਼ ਹੋ ਗਈਆਂ। ਇਸ ਤਰ੍ਹਾਂ ਜੀ ਆਪਾਂ ਕੈਂਚੀਆਂ ਤੋਂ ਕੰਮ ਲੈ ਸਕਦੇ ਹਾਂ ਘਰ ਵਿੱਚ ਹੀ, ਇਹਨਾਂ ਨੂੰ ਤਿੱਖੀਆਂ ਤੇ ਸਾਫ਼ ਕਰਕੇ ਜੀ ਜਰ ਲਾ ਕੇ। ਕਈ ਵਾਰ ਜੇ ਆਪਾਂ ਨੂੰ ਹੋਰ ਵੀ ਲੋੜ ਪਵੇ ਜੀ, ਆਪਾਂ ਦੁਬਾਰਾ ਵੀ ਲਾ ਸਕਦੇ ਹਾਂ ਹਾਰਪਿਕ। ਆਹ ਦੇਖੋ, ਦੇਖੋ ਜੀ ਕਿੰਨੀ ਜਰ ਪੱਟੀ ਗਈ ਆਪਣੀ। ਹੁਣ ਜੀ ਬਸ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ। ਦੇਖੋ ਜੀ, ਹੁਣ ਆਪਣੀ ਦੇਖੋ ਕੈਂਚੀ ਹਨਾ ਕਿੰਨੀ ਵਧੀਆ ਹੋ ਗਈ। ਆ ਚਾਕੂ ਵੀ ਤੁਸੀਂ ਦੇਖ ਸਕਦੇ ਹੋ ਜੀ, ਆਹ ਵੀ ਕੈਂਚੀ ਜੀ ਆਪਣੀ। ਹੁਣ ਜੀ ਆਪਾਂ ਇੱਕ ਐਕਸਟਰਾ ਕੱਪੜਾ ਲੈ ਲੈਣਾ। ਆਹ ਦੇਖੋ ਜੀ, ਐਕਸਟਰਾ ਕੱਪੜੇ ਨਾਲ ਪਹਿਲਾਂ ਜੀ ਆਪਾਂ ਸਾਰੀ ਇਹ ਸਾਫ਼ ਕਰਨੀ ਹੈ ਚੰਗੀ ਤਰ੍ਹਾਂ ਜੀ। ਆਪਾਂ ਇਹਨੂੰ ਸਾਫ਼ ਕਰ ਲਈਏ। ਕੈਂਚੀ ਖੋਲ ਕੇ ਜੀ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਦੇਖੋ ਸਾਫ਼ ਕਰ ਲੈਣੀ ਹੈਗੀ। ਚਾਕੂ ਨੂੰ ਵੀ ਜੀ ਆਪਾਂ ਐਂ ਸਾਫ਼ ਕਰ ਲੈਣਾ। ਇਹ ਆਪਾਂ ਗਲਵਜ਼ ਵੀ ਪਾ ਸਕਦੇ ਹਾਂ ਕਈ ਵਾਰ। ਹੁਣ ਜਿਹੜਾ ਹਾਰਪਿਕ ਹੈ ਜੀ ਹਨਾ, ਹੱਥਾਂ ਤੇ ਜਲਣ ਜੀ ਹੋਣ ਲੱਗ ਜਾਂਦੀ ਹੈ ਜੀ, ਪਰ ਆਪਾਂ ਇੰਨਾ ਲਾਇਆ ਹੀ ਨਹੀਂ ਜੀ ਹਨਾ। ਆਹ ਵੀ ਆਪਾਂ ਸਾਫ਼ ਕਰ ਦਈਏ ਜੀ ਇੱਥੋਂ। ਲਓ ਜੀ, ਹੁਣ ਜੀ ਆਪਾਂ ਇਹਨੂੰ ਤਿੱਖੀਆਂ ਕਰਕੇ ਦਿਖਾਵਾਂਗੇ ਵੀ ਕਿਵੇਂ ਕਰਨਾ ਜੀ। ਵੀ ਆਪਾਂ ਚਾਹੇ ਕੋਈ ਨੇਲ ਪੇਂਟ ਵਾਲੀ ਸ਼ੀਸ਼ੀ ਲੈ ਲਓ ਜੀ, ਆਪਾਂ ਨੇ ਕੰਚ ਦੀ ਚੀਜ਼ ਲੈਣੀ ਹੈਗੀ। ਇਹ ਆਪਾਂ ਜੀ ਸੌਸ ਵਾਲੀ ਛੋਟੀ ਬੋਤਲ ਲੈ ਲਈ। ਹੁਣ ਜੀ ਆਪਾਂ ਇੱਕ ਕੈਂਚੀ ਚੱਕਦੇ ਹਾਂ ਜੀ, ਇਹਨੂੰ ਐਂ ਐਂ ਘਸਾਉਣਾ ਜੀ। ਆਹ ਦੇਖੋ ਜੀ, ਇਹਨੂੰ ਐਂ ਘਸਾਉਣਾ ਜੀ ਨਾ। ਇਹਦੇ ਨਾਲ ਕੀ ਹੈ ਜੀ, ਆਪਣੀ ਜਿਹੜੀ ਕੈਂਚੀ ਹੈ ਤਿੱਖੀ ਹੋ ਜੂਗੀ। ਆਹ ਦੇਖੋ, ਐਂ ਕਰਦੇ ਰਹਿਣਾ। ਆਹ ਦੇਖੋ ਜੀ, ਐਂ ਖੋਲ ਕੇ ਆਪਾਂ ਐਂ ਵੀ ਘਸਾ ਸਕਦੇ ਹਾਂ।
ਕੈਂਚੀ ਜੀ ਬਹੁਤ ਵਧੀਆ ਸੂਟ ਕੱਟੂਗੀ ਤੁਹਾਡਾ ਤੇ ਨਾਲ ਤਿੱਖੀ ਹੋ ਜੂ ਜੀ। ਆਪਣੀਆਂ ਇਹ ਜਿਹੜੀਆਂ ਕੈਂਚੀਆਂ ਨੇ ਜੀ ਐਂ ਪਈਆਂ ਨੇਗੀਆਂ, ਇਹ ਆਪਾਂ ਘੱਟੇ ਵਰਤਦੇ ਹਾਂ ਜੀ। ਆਪਣੇ ਕੋਲ ਇੱਕ ਨਵੀਂ ਕੈਂਚੀ ਹੈਗੀ ਹੈ ਇਹ ਜੀ, ਆਪਾਂ ਹੁਣ ਪਹਿਲਾਂ ਵਰਤਦੇ ਹੁੰਦੇ ਨੇ, ਇੱਕ ਆਪਾਂ ਨੇ ਆਹ ਕੈਂਚੀ ਲਿਆਂਦੀ, ਇਹਨਾਂ ਨੂੰ ਜੀ ਜਰਜੀ ਲੱਗ ਗਈ ਸੀ। ਹੁਣ ਆਪਾਂ ਕਈ ਵਾਰ ਇਹ ਵੀ ਵਰਤ ਲੈਂਦੇ ਆਂਗੇ। ਹੁਣ ਜਿਵੇਂ ਉਧਰ ਵੀ ਪੱਲੀਆਂ ਪੁੱਲੀਆਂ ਕੱਟਣ ਦੇ ਕੰਮ ਆਉਂਦੇ ਆ ਜੀ, ਸੂਟ ਵੀ ਕਈ ਵਾਰ ਐਵੇਂ ਕਹਿ ਦਈਏ ਕੱਟ ਲੈਂਦੇ ਆ ਜੀ। ਹੁਣ ਆਪਣੀ ਆਹ ਵੀ ਕੈਂਚੀ ਬਹੁਤ ਵਧੀਆ ਜੀ ਤੇ ਇਹਨੂੰ ਵੀ ਆਪਾਂ ਤਿੱਖੀਆਂ ਕਰਕੇ ਰੱਖਦੇ ਆ ਜੀ, ਵਰਤਦੇ ਆ। ਇਸ ਤਰ੍ਹਾਂ ਜੀ ਆਪਾਂ ਘਰ ਵਿੱਚ ਜਿਹੜੀਆਂ ਕੈਂਚੀਆਂ ਨੇ ਤਿੱਖੀਆਂ ਕਰ ਸਕਦੇ ਹਾਂ। ਆਹ ਦੇਖੋ ਜੀ ਕਿੰਨੀ ਤਿੱਖੀ ਹੋ ਗਈ। ਇਸ ਤਰ੍ਹਾਂ ਜਿਹੜੀ ਸਾਰੀ ਕੈਂਚੀ ਆ ਆਪਾਂ ਨੇ ਐਦਾਂ ਐ ਤਿੱਖੀ ਕਰ ਲੈਣੀ ਹੈ, ਚਾਹੇ ਇਸ ਤਰ੍ਹਾਂ ਜੀ ਐਂ। ਆਪਾਂ ਨੇ ਬਸ ਦੰਦਾ ਨਹੀਂ ਪੈਣ ਦੇਣਾ ਜੀ ਇਹ 'ਚ। ਕੰਚ ਦੀ ਸ਼ੀਸ਼ੀ ਹੋਵੇ ਜੀ ਕੋਈ ਵੀ, ਆਹ ਦੇਖੋ ਕੰਚ ਦੀ ਸ਼ੀਸ਼ੀ ਨਾਲ ਆਪਾਂ ਇਹਨੂੰ ਤਿੱਖਾ ਕਰਨਾ। 10 ਮਿੰਟ ਜੀ ਐਂ ਰਗੜਨਾ। ਇਸ ਤੋਂ ਬਾਅਦ ਜੀ ਆਪਾਂ ਇੱਕ ਚੀਜ਼ ਹੋਰ ਵੀ ਵਰਤਾਂਗੇ। ਇਹਨੂੰ ਜੀ 8-10 ਮਿੰਟ ਆਪਾਂ ਨੇ ਐਂ ਆਹ ਜਿਹੜਾ ਚਾਹੇ ਇੱਥੇ ਮੂੰਹ ਕੋਲੇ ਇੱਥੇ ਘਸਾਉਣਾ, ਚਾਹੇ ਜੀ ਆਹ ਚੀਜ਼ ਤੇ ਐਂ ਐਂ ਰਗੜਨਾ ਜੀ। ਇਸੇ ਤਰ੍ਹਾਂ ਜੀ ਜਿਹੜੀ ਆਹ ਕੈਂਚੀ ਹੈ ਇਹਨੂੰ ਵੀ ਆਪਾਂ ਹੀ ਤਿੱਖੀ ਕਰਾਂਗੇ। ਆਹ ਚਾਹੇ ਤੁਸੀਂ ਇੱਥੋਂ ਮੂੰਹ ਖੋਲ ਕੇ ਵੀ ਤਿੱਖੀ ਕਰ ਸਕਦੇ ਹੋ, ਕੋਈ ਜ਼ਰੂਰੀ ਵੀ ਨਹੀਂ ਜੀ, ਊਂ ਤਾਂ ਇਹ ਢੱਕਣ ਤਾਂ ਪਿੱਛੇ ਹੀ ਰਹਿ ਜਾਂਦਾ ਹੈਗਾ। ਐਂ ਜੀ। ਹੁਣ ਜੀ ਆਪਾਂ ਕੱਪੜੇ ਨਾਲ ਇਹਨਾਂ ਨੂੰ ਫਿਰ ਸਾਫ਼ ਕਰ ਲੈਣਾ ਜੀ। ਆਹ ਦੇਖੋ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਹੈਗਾ। ਦੇਖੋ ਆਪਣੀਆਂ ਕਿੰਨੀਆਂ ਜਿਹੜੀਆਂ ਕੈਂਚੀਆਂ ਕਿੰਨੀਆਂ ਸਾਫ਼ ਹੋ ਗਈਆਂ ਜੀ, ਵਧੀਆ, ਨਾਲੇ ਜਰ ਵੀ ਲਹਿ ਗਈ ਜੀ ਇਹਨਾਂ ਚੋਂ। ਇਸ ਤੋਂ ਬਾਅਦ ਜੀ ਆਪਾਂ ਇੱਕ ਚੀਜ਼ ਹੋਰ ਲਗਾਵਾਂਗੇ। ਇਹ ਜੀ ਹੁਣ ਆਪਾਂ ਨੇ ਨਾ ਸਰੋਂ ਦਾ, ਹੁਣ ਜੀ ਆਪਾਂ ਨੇ ਨਾ ਮਸ਼ੀਨ ਦਾ ਤੇਲ ਲੈ ਲੈਣਾ, ਸਾਰੀ ਕੈਂਚੀ ਤੇ ਜੀ ਇਸ ਤਰ੍ਹਾਂ ਹੀ ਲਗਾਵਾਂਗੇ। ਆਹ ਦੇਖੋ ਐਂ ਲਗਾ ਲੈਣਾ ਜੀ, ਸਾਰੀ ਕੈਂਚੀ ਤੇ ਲਗਾ ਲੈਣਾ ਜੀ। ਫਿਰ ਤੁਹਾਨੂੰ ਦਿਖਾਵਾਂਗੇ ਵੀ ਆਪਣਾ ਇਹ ਕੱਪੜਾ ਕਿੰਨਾ ਵਧੀਆ ਕੱਟਦੀ ਹੈਗੀ ਕੈਂਚੀ। ਤੇਲ ਲਗਾਉਣ ਨਾਲ ਕੀ ਹੁੰਦਾ ਜੀ, ਨਾਲੇ ਤਾਂ ਜਿਹੜੀ ਆਪਣੀ ਕੈਂਚੀ ਹੈਗੀ ਹਨਾ ਵੀ ਰਲੀ ਰਹਿੰਦੀ ਹੈਗੀ, ਨਾਲੇ ਜੀ ਹੁਣ ਹਾਰਪਿਕ ਲੱਗਿਆ ਹੁੰਦਾ ਹਨਾ ਵੀ ਆਪਣੀ ਕੈਂਚੀ ਨੂੰ ਜੰਗਾਲ ਨਾ ਪੈ ਜੇ ਜੀ, ਚੰਗੀ ਤਰ੍ਹਾਂ ਹਨਾ ਵੀ ਵਧੀਆ ਉਹ ਹੋ ਜਾਂਦੀ ਹੈਗੀ ਤੇ ਕੱਟਣ ਨੂੰ ਵੀ ਵਧੀਆ ਰਹਿੰਦੀ ਹੈ ਜੀ। ਫਿਰ ਇਸ ਤਰ੍ਹਾਂ ਜੀ ਆਪਾਂ ਚਾਕੂ ਤੇ ਵੀ ਹਨਾ ਲਗਾ ਲੈਣਾ ਜੀ।
ਐਕਸਟਰਾ ਕੱਪੜਾ ਲੈ ਲਿਆ। ਇਹ ਆਪਾਂ ਪਹਿਲਾਂ ਵੀ ਕੱਟ ਕੇ ਦਿਖਾਇਆ ਸੀ ਜੀ, ਚੱਜ ਨਾਲ ਇਹਨੇ ਕੱਟਿਆ ਨਹੀਂ ਹਨਾ। ਹੁਣ ਜੀ ਆ ਦੇਖੋ ਆਪਣੀ ਕੈਂਚੀ ਦੇਖੋ ਕਿੰਨਾ ਸੋਹਣਾ ਕੱਪੜਾ ਕੱਟਦੀ ਹੈਗੀ, ਕਿੰਨੀ ਤਿੱਖੀ ਹੋ ਗਈ ਜੀ। ਕੋਈ ਜ਼ੋਰ ਵੀ ਨਹੀਂ ਆਪਣਾ ਹੈ ਨਾ ਹੱਥ ਦਾ ਲਗਾਉਂਦੀ ਜੀ। ਇਸੇ ਤਰ੍ਹਾਂ ਜੀ ਆਪਾਂ ਦੂਸਰੀ ਕੈਂਚੀ ਨਾਲ ਕੱਟ ਕੇ ਦਿਖਾਉਣੇ ਆਗੇ। ਬੰਦ ਕਰੀ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਹਨਾ ਐਂ ਕੱਟਿਆ ਹੈਗਾ ਕੱਪੜੇ ਨੂੰ ਜੀ। ਇਸ ਤਰ੍ਹਾਂ ਦੇਖੋ ਆਪਣੀਆਂ ਕੈਂਚੀਆਂ ਘਰ ਵਿੱਚ ਹੀ ਹਨਾ ਆਪਾਂ ਕੱਟ ਸਕਦੇ ਹਾਂ ਜੀ। ਦੇਖੋ ਕੱਪੜਾ ਕਿੰਨਾ ਐਂ ਕੱਟਿਆ ਹੈਗਾ, ਕਿੰਨੀਆਂ ਤਿੱਖੀਆਂ ਹੋ ਗਈਆਂ ਜੀ। ਕੱਪੜਾ ਕੱਟਣ ਤੋਂ ਬਾਅਦ ਜਿਵੇਂ ਹੁਣ ਆਪਣੇ ਆਹ ਗੋਲੀਆਂ ਦੇ ਪੱਤੇ ਨੇ ਹਨਾ, ਆਪਾਂ ਕਈ ਵਾਰ ਗੋਲੀ ਕੱਟਣੀ ਹੁੰਦੀ ਹੈ। ਆਹ ਦੇਖੋ ਜੀ, ਇਹ ਵੀ ਆਪਣੀ ਕੈਂਚੀ ਐਂ ਕੱਟਦੀ ਹੈ ਜੀ, ਕਿਵੇਂ ਮਰਜ਼ੀ ਕੱਲੀ ਕੱਲੀ ਕੱਟ ਸਕੀਏ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਹਨਾ ਆਪਾਂ ਕੈਂਚੀਆਂ ਨੂੰ ਵਰਤੋਂ ਵਿੱਚ ਲੈ ਸਕਦੇ ਆਂਗੇ, ਤਾਂ ਆਪਣਾ ਦੇਖੋ ਟਾਈਮ ਬਚਦਾ ਹੈਗਾ ਹਨਾ। ਨਾਲੇ ਆਪਣੀਆਂ ਘਰੇ ਥੋੜ੍ਹੇ ਟਾਈਮ ਵਿੱਚ ਹੀ ਜਿਹੜੀਆਂ ਕੈਂਚੀਆਂ ਨੇ ਤਿੱਖੀਆਂ ਹੋ ਜਾਂਦੀਆਂ ਨੇ, ਨਾਲੇ ਪੈਸੇ ਦੀ ਬਚਤ ਹੁੰਦੀ ਹੈ ਜੀ। ਟਰਾਈ ਕਰਕੇ ਦੇਖਿਓ ਹਨਾ ਵੀ ਆਪਾਂ ਨੇ ਕਿੱਦਾਂ ਹਨਾ ਕੀਤਾ ਹੈਗਾ, ਕੈਂਚੀਆਂ ਨੂੰ ਤਿੱਖੀਆਂ ਕਰਕੇ ਦੇਖਿਓ ਤੇ ਜਰ ਲਾ ਕੇ ਦੇਖਿਓ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।